ਬੋਲਣ ਲੱਗ ਗਈ। ਕਈ ਵਾਰ ਆਪਣੇ ਫੋਨ ਤੇ ਨਾ ਇਹ ਐਂ ਲੱਗ ਜਾਂਦੀ ਹੈ, ਜਿਵੇਂ ਹੁਣ ਆਪਾਂ ਆਹ ਦੇਖ ਲੌਕ ਲਾਇਆ ਤੇ ਪ੍ਰੋਬਲਮ ਆ ਦੇਖੋ, ਇਸ ਤਰ੍ਹਾਂ ਬੋਲਣ ਲੱਗ ਜਾਂਦੀ, ਦਿੱਕਤ ਬਹੁਤ ਦਿੰਦੀ ਆ।
Screen off. Nine twenty-eight.
ਆਜੋ ਮੈਂ ਤੁਹਾਨੂੰ ਔਨ ਕੀਤਾ ਫੋਨ, ਦੋ ਉਂਗਲਾਂ ਨਾਲ ਇਹ ਇੱਧਰ ਆਇਆ, ਪੱਚੀ ਅੱਸੀ, ਆ ਦੇਖੋ ਐਂ ਡੱਬੇ ਜੇ ਆਉਣ ਲੱਗ ਜਾਣ ਆਪਣੇ ਫੋਨ ਤੇ, ਦਿੱਕਤ ਬਹੁਤ ਦਿੰਦੀ ਆ।
twenty-nine. Two five. Device unlocked.
ਨਾ ਫੋਨ ਇੱਧਰ ਹੁੰਦਾ, ਨਾ ਇੱਧਰ ਹੁੰਦਾ, ਐਂ ਡੱਬਾ ਜਿਹਾ ਤੁਰਿਆ ਫਿਰਦਾ ਰਹਿੰਦਾ ਹੈ ਨਾ।
Phone. Messages thirty. Chrome. Zero notification.
ਇਹ ਆਪਾਂ ਕਿਵੇਂ ਸੈੱਟ ਕਰਨਾ?
Double tap to activate.
ਕਰਨਾ ਕੀ ਹੈ, ਜਦੋਂ ਇਹ ਆ ਜੇ, ਪਹਿਲੀ ਗੱਲ ਤਾਂ ਇਹ ਦੋ ਉਂਗਲਾਂ ਨਾਲ ਟੱਚ ਹੋਊਗਾ, ਹੁਣ ਇੱਕ ਉਂਗਲ ਨਾਲ ਇਹ ਟੱਚ ਹੀ ਨਹੀਂ ਹੁੰਦਾ। ਦੇਖੋ ਜਿਵੇਂ ਮੈਂ ਉੱਤੇ ਕੀਤਾ ਹੁੰਦਾ ਨਹੀਂ ਨਾ, ਹੁਣ ਇਹਨੂੰ ਦੋ ਉਂਗਲਾਂ ਨਾਲ ਡਬਲ ਨਾਲ ਸਕਰੋਲ ਕਰਕੇ ਸੈੱਟ ਕਰਨਾ।
Control.
ਸੈਟਿੰਗਸ ਹੋਣਗੀਆਂ, ਜਿਵੇਂ ਹੁਣ ਆਹ ਸੀ ਸੈਟਿੰਗਸ, ਇਹ Double click ਕਰਕੇ ਤੇ ਕਲਿੱਕ ਹੋਊਗਾ।
Lock. Setting.
ਡਬਲ ਕਲਿੱਕ ਕਰਕੇ ਆਪਾਂ ਜਦੋਂ ਸੈਟਿੰਗ 'ਚ ਜਾਵਾਂਗੇ, ਠੀਕ ਹੈ ਜੀ, ਇੱਥੇ ਸ਼ਾਰਟਕਟ ਐਂਡ ਅਸੈਸਿਬਿਲਿਟੀ the option ਹੈ, ਇਹ ਤੇ ਡਬਲ ਕਲਿੱਕ ਕਰਨਾ ਹੈ।
Settings. Short.
ਆਹ ਦੇਖੋ, ਇਹਤੇ ਡਬਲ ਕਲਿੱਕ ਕੀਤਾ ਆਪਾਂ, ਲੈ ਆਹ ਦੇਖੋ ਇਹ ਦੁਬਾਰਾ ਪਿੱਛੇ ਆ ਗਿਆ।
Accessible.
ਇਹ ਦੁਬਾਰੇ ਔਨ ਕਰਨਾ, Talk back, ਇਹ ਤੇ ਕਲਿੱਕ ਕਰਕੇ ਹਨਾ ਇਹਨੂੰ ਦੁਬਾਰੇ ਕਲਿੱਕ ਕਰ ਦੇਣਾ ਤੇ ਆ ਦੇਖੋ ਦੁਬਾਰੇ ਕਲਿੱਕ ਕੀਤਾ, ਇਸ ਆਪਸ਼ਨ ਨੂੰ ਆਫ ਕਰ ਦੇਣਾ ਡਬਲ ਕਲਿੱਕ ਕਰਕੇ।
Accessible. Accessible. Nav. Talk back on. In list thirty-one items. Talk back. Check.
ਇਹ ਆ ਦੇਖੋ ਜੀ, ਆਹ ਆਪਸ਼ਨ ਆਫ ਹੋ ਗਿਆ, bus Stop ਕਰ ਦੇਣਾ।
Off. Talk back in list. Stop button.
ਆ ਹੋ ਗਿਆ ਸਟਾਪ, ਤੇ ਹੁਣ ਆਪਣਾ ਫੋਨ ਹੈ ਜਿਹੜਾ ਨਾਰਮਲ ਚੱਲਣ ਲੱਗ ਜੂ ਜਿਵੇਂ ਪਹਿਲਾਂ ਚੱਲਦਾ ਸੀ।
Talk back off.
ਆ ਦੇਖੋ, ਹੋਰ ਇਹੋ ਜਿਹੀ ਇਨਫੋਰਮੇਸ਼ਨ ਲਈ ਫੋਲੋ ਕਰ ਸਕਦੇ ਹੋ। ਧੰਨਵਾਦ।